ਆਪਣੀਆਂ ਬਾਬਾ ਇਹ?
ਹਾਂਜੀ।
ਕੀ ਮੰਗਿਆ ਜੋੜੇ ਦਾ?
ਉਹ ਵੇਖ ਕਰੀ ਜਾਂਦੇ ਆ ਇਹ ਤਾਂ ਪੈਸੇ ਤਾਂ ਉਹ ਲਾਉਣੇ ਨੇ ਘੱਟ ਲਾਉਂਦੇ ਵਾਲੇ ਯਾਰ।
16 ਲਾਉਂਦਾ ਕੋਈ, 17 ਲਾਉਂਦਾ, ਇੱਥੇ ਤੁਰੇ ਫਿਰਦੇ ਆ।
ਨਹੀਂ, ਮੰਗਿਆ ਕੀ ਆ?
24 ਮੰਗਦੇ ਆ।
ਦੋਵਾਂ ਦਾ ਹੈ। ਸੂਣ ਵਾਲੀਆਂ?
ਨਹੀਂ ਨਹੀਂ ਬਾਈ, ਇਹ ਤਾਂ ਪੱਠੇ ਹੀ ਆ ਇਹ ਤਾਂ।
ਉਹ ਹੀ ਆ, ਸੂਣ ਵਾਲੀਆਂ ਨਹੀਂ ਐਡੀਆਂ ਐਡੀਆਂ ਸੂਣ ਹੈ।
ਲੈ ਯਾਰ
ਉਹ ਨਹੀਂ ਮਰ ਯਾਰ, ਨਹੀਂ, ਉਹ ਨਹੀਂ ਮਰ, ਨਹੀਂ ਯਾਰ।
ਆ ਲੈ ਫੜ ਤਾਂ ਗੱਲ ਤਾਂ ਸੁਣ ਬਾਪੂ ਮੇਰਾ, ਲੈ ਫੜ, ਲੈ ਫੜ ਯਾਰ
ਤੂੰ ਇਸ ਮੁੰਡੇ ਨੂੰ ਦੱਸ ਇਹ
ਰਾਤ ਤੂੰ ਅੱਗੇ ਲਾ ਕੇ ਨਹੀਂ
14 ਦੀਆਂ ਹੋ ਗਈਆਂ।
ਨਹੀਂ, ਉਹ ਦੇਣੀਆਂ
ਚੱਲ
ਨਹੀਂ, 14 ਦੀਆਂ ਨਹੀਂ ਯਾਰ, 14
ਨਹੀਂ, 14 ਨਹੀਂ ਦੇਣੀਆਂ।
ਉਹ ਸਹੀ
ਉਹ
ਨਹੀਂ ਮੰਗ
ਜੇ ਮੰਨੀ ਨਹੀਂ ਹੁੰਦੀ ਕੀ
ਨਹੀਂ ਨਹੀਂ,
ਉਹ ਜਾ ਤੂੰ ਫੜਾ
ਮਾਨਦਾਨ ਹੈ,
ਉਹ ਬਾਈ ਯਾਰ ਬਾਹਲਾ
ਪਕਿਆ ਯਾਰ, ਐ ਤੂੰ
ਕੀ ਮਾਨਦਾਨ ਹੈ ਮੇਰਾ?
ਥੋੜਾ। ਉਹ ਨਹੀਂ, ਫਰਕ ਵਾਲਾ ਯਾਰ।
ਓਏ ਨਹੀਂ ਨਹੀਂ, ਉਹ
ਸਹੀ ਹੈ। ਨਹੀਂ ਫਰਕ,
ਉਹ ਫਰਕ
ਨਹੀਂ, ਨਹੀਂ ਦਿੰਦੇ
ਉਹ ਨਹੀਂ ਫਰਕ,
ਵਾਲਾ, ਨਹੀਂ ਨਹੀਂ,
ਨਹੀਂ, ਨਹੀਂ ਦਿੰਦੇ ਨਹੀਂ ਯਾਰ।
ਉਹ ਨਹੀਂ ਫਰਕ, ਉਹ ਨਹੀਂ ਫਰਕ।
ਉਹ ਨਹੀਂ ਨਹੀਂ, ਫਰਕ ਹੈ ਯਾਰ।
ਮੈਂ ਮੰਨੀ ਨਹੀਂ।
ਉਹ ਮੇਰੀ ਗੱਲ ਸੁਣ, ਉਹ ਨਿੱਕਾ ਨੇ ਨਿੱਕਾ ਨਿੱਕਾ ਜਰਾ ਛੋਟਾ ਛੋਟਾ ਵੇਖੀ ਜਾਂਦੇ ਦੂਰ ਅੱਧੇ
ਉਹਦਾ ਸੱਤ ਨੂੰ ਕਿਹੜਾ ਦੂਗਾ ਸੱਤ ਨੂੰ?
ਉਹ ਤਾਂ ਗੱਲ ਠੀਕ ਆ, ਮੈਂ ਉਹਨੂੰ ਪੁੱਛਿਆ ਵੀ ਨਹੀਂ, ਮੈਂ ਸਿੱਧਾ 2000 ਰੁਪਿਆ
ਦਾ ਬੱਕਰੀਆਂ ਬਣੀਆਂ ਪਈਆਂ,
ਨਹੀਂ ਨਹੀਂ
ਪਾਤਾ ਭੂ
ਬੱਕਰੀਆਂ ਬਣੀਆਂ
ਨਹੀਂ ਨਹੀਂ,
ਠੀਕ ਆ।
ਪਈਆਂ ਬਾਈ, ਵੇਖ ਲਾ ਤੂੰ ਆਪ ਹੀ ਯਾਰ।
ਜਿਹੜੀ ਗੱਲ ਆ।
ਉਹਦਾ ਮੈਂ ਤੈਨੂੰ ਬਾਹਲਾ ਕਹਿੰਦਾ, ਇੱਧਰ ਇੱਕ ਵਾਰ ਅੱਧਾ ਪੈਸਾ ਨਹੀਂ ਘੱਟ ਲੈਣਾ ਜਿੰਨਾ ਮੈਂ ਕਹਿੰਦਾ ਤੈਨੂੰ।
ਉਹ ਤੂੰ ਘੱਟ ਨਹੀਂ ਦੇਣਾ ਕਿ ਤੈਨੂੰ ਕਹਤਾ ਤੈਨੂੰ।
ਇੱਧਰੋਂ ਅੱਧਾ ਪੈਸਾ, ਅੱਧਾ ਕੀ ਹੁੰਦਾ?
ਐ ਨਹੀਂ ਲਕੀਰ ਨਹੀਂ ਖਿੱਚੀ
ਹਾਂ, ਨਹੀਂ ਮੰਗ ਯਾਰ, ਨਹੀਂ ਲਕੀਰ ਮੈਂ ਮੰਗੇ ਉਹਨੇ ਪੈਸੇ, ਮੈਂ ਚੱਲ ਯਾਰ ਤੁਸੀਂ ਸਾਡੇ ਵਿਆਜ ਦੀ ਵੀ
ਕੀ ਆਖਿਆ ਬਾਬੇ ਨੇ?
16,000 ਕਹਿੰਦਾ ਬਾਪੂ।
ਜਮਾ ਜਾਇਜ਼ ਪੈਸੇ ਬਾਈ, ਜਮਾ ਤੁਲ ਕੇ ਜਮਾ ਜਾਇਜ਼ ਪੈਸੇ ਕਹੇ ਅਸੀਂ ਇਹਨੂੰ।
ਵੇਖ ਲੈ ਉਹਦੇ
ਕਰ ਲਾ ਜਾਇਜ਼ ਆ ਬਾਬਾ ਯਾਰ, ਤੇਰੇ ਘਰ ਦੀਆਂ ਅਗਲਿਆਂ ਨੇ ਕੋਈ 4 ਰੁਪਈਏ।
ਨਹੀਂ ਨਹੀਂ, ਤੂੰ ਘੱਟ ਬੰਦੇ ਯਾਰ।
ਉਹਨੇ ਵੀ 2 ਰੁਪਈਏ ਵਟਣੇ ਆ, ਰੱਖੂਗਾ
ਲੈ ਸਾਂਭਾਂਗਾ ਕਿੰਨੇ ਦਿਨ, ਸਾਂਭਦੇ ਹੋ ਗਏ ਯਾਰ।
ਹਾਂ
ਭੈਣ ਚੋ
ਸਾਂਭੂਗਾ, ਉਹ ਵੀ ਸਾਂਭੂਗਾ। ਫੜ ਲੈ
ਨਹੀਂ ਮਾਸਾ
ਨਹੀਂ ਨਹੀਂ, ਤੂੰ ਘੱਟ ਨਹੀਂ ਦੇਣੀ ਯਾਰ।
ਲਕੀਰ ਹੀ ਤੂੰ ਕੋਲ 150 ਵੀ ਨਾ ਘੱਟ ਆਖੀ ਤੂੰ ਜਿੰਨੇ ਮਰਜ਼ੀ ਕਹਿ ਦੇ। ਮੈਂ ਜਮਾਂ ਮੈਂ ਚੱਲ ਯਾਰ ਕੋਈ ਫਰਕ ਨਹੀਂ ਪੈਣਾ ਆ, ਮੈਂ ਕੀ ਜਾਇਆ ਕਰੂ
ਇਹ ਘਰੇ ਰੱਖ ਲਾਂਗੇ, ਜੋੜੀ ਹੈਗੀ ਆ ਪਤਾ ਯਾਰ,
ਫਰਕ ਹੀ ਬੜਾ ਪਤਾ ਯਾਰ।
ਕੱਲੀ, ਕੀ ਫਾਇਦਾ ਯਾਰ।
ਅਤਰੋ ਚਤਰੋ ਹੈਗੀ ਆ ਇਹ ਹੈ ਬਈ।
ਹੈਂ। ਲਓ ਵੀ ਆਹ ਬਾਈ ਦੀਆਂ ਜੋੜਾ ਪੱਠਾਂ ਦਾ 16,000 ਦੀਆਂ ਦਾ ਦੇਊਂਗਾ, ਬਾਈ ਨੇ 14 ਲਾਤਾ।
ਤੂੰ ਮੇਮਣਾ ਦਾ ਆਪਦਾ ਲੈ ਕੇ ਨਾ ਤੂੰ ਬੱਗਾ ਹੈ ਨਹੀਂ ਕੋਈ ਬੰਦਾ, ਚੱਲ
ਬਸ ਚੱਲਦੇ ਆ ਬਸ।
ਨਹੀਂ ਮੈਂ ਕਿਹਾ ਮੁੰਡਿਆ ਆਖੜਾ ਤੇਰੇ ਕੋਲ
ਮਾੜੀ ਖੋਲ ਕੇ ਦੇਖ ਲੈ, 15.5 ਬੂੰਦ ਕੋ ਹੈ ਭਈਆ ਬਤੀ ਜੋ
ਬਾ ਨਿਬੜਿਆ ਬਈ ਕੰਮ।
ਉਹ ਤੜਕੇ ਵਾਲੀ ਛੱਡ ਯਾਰ, ਉਹਨਾਂ ਨੇ ਲਾਤਾ ਫੜ ਲਾ ਉਹਨਾਂ ਤੋਂ ਫਿਰ।
ਉਹ ਦਸ ਜਾਣ ਦੇ ਉਹ ਭਰਾਵਾ, ਦਸ ਜਾਣ ਦੇ। ਆਹ ਬੱਕਰੀ ਇੱਕ ਦਾ ਬਾਈ ਪੱਠ,
ਉਹ ਅੱਧੋ ਅੱਧੀ ਕਰਕੇ ਨਿਬੇੜਦਾ ਯਾਰ ਉਹਨਾਂ ਦਾ।
ਸਾਨੂੰ ਘਾਟਾ ਪੈ ਜਾਂਦਾ
ਇੱਕ ਆ ਪੱਠ।
ਚੱਕ ਅੱਧੋ ਅੱਧੀ ਹੁੰਦੀ ਆ।
ਇਹ।
ਦੇਖ
ਉਹ ਚੱਕ ਦੇ ਯਾਰ, ਨਹੀਂ ਬੋਲਦੇ ਤੂੰ, ਨਿਬੇੜ ਦੇ ਤੂੰ।
ਕਰਦੇ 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 ਨਵੇੜ ਦੇ ਯਾਰ।
ਘਾਟਾ ਸਾਨੂੰ ਪੈ ਜਾਣਾ, 1500
ਦੋਂਦੀ ਆ।
ਵਜ਼ਨ ਕੋਈ ਨਹੀਂ, ਵਜ਼ਨ ਕੋਈ ਨਹੀਂ।
ਮੈਂ ਚੋਂ ਪੈ ਜਾਣਾ।
ਉਹ ਗੋਪੀ ਡੀਕਦਾ ਕਿਹਨੂੰ ਆ?
ਚੜਾ ਸਿਰੇ ਗੋਪੀ।
ਤੂੰ ਚੜਾ ਸਿਰੇ।
ਉਹ ਕਿੱਧਰ ਗਿਆ ਸੰਜੂ?
ਸੰਜੂ ਦਾ 500 ਘੱਟ ਹੋ ਗਿਆ ਹੁਣ।
ਦੱਸ ਦੇ। ਨਹੀਂ ਨਹੀਂ, ਪੂਰੇ ਨਹੀਂ, ਪੂਰੇ ਦੀਆਂ ਦਵਾਂਗੇ ਯਾਰ।
16 ਤੋਂ ਘੱਟ ਦੇਣਾ ਨਹੀਂ ਬੱਕਰੀਆਂ ਯਾਰ।
ਹੁਣ ਉਹੀ 200 ਹੋਰ ਉਹ ਯਾਰ ਮਾਨ ਤਾਨ ਵੀ ਰੱਖੋ ਯਾਰ
15.5 200 ਮੜਾਈ ਬਸ।
ਜਮਾ ਜਾਇਜ਼ ਜਮਾ ਜਾਇਜ਼ ਪੈਸੇ ਮੰਗੇ, ਤੂੰ ਘੱਟ
ਬੰਦਾ। ਹਾਂ, ਚੱਲ ਹੁਣ ਯਾਰ 200 ਘੱਟ ਹੋ ਗਈਆਂ ਬਸ। ਬਹੁਤ ਨਾ ਬੋਲੀ ਯਾਰ।
ਹੁਣ ਨਾ ਯਾਰ 200 ਦੀ ਇੱਜ਼ਤ ਨਹੀਂ ਕਰਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਘੱਟ ਨਹੀਂ ਦੇਣੀਆਂ ਯਾਰ।
ਐ ਨੂੰ ਹੋ ਜਾ ਮਾੜਾ ਜਿਹਾ।
16 ਦੀਆਂ 200 ਘੱਟ ਆ।
8.5 ਨੇ ਕਿਹਦਾ ਮਨਜ਼ੂਰ ਆ ਕਿ
ਮਹਿੰਗੀਆਂ ਕੀ ਹੁਣ ਜੇ ਕਰ।
ਚੱਲ ਤੂੰ ਕਹਿਤਾ ਫਿਰ, ਕਹਿਤਾ ਫਿਰ, ਕਹਿਤਾ ਨਹੀਂ ਤੂੰ ਕਹਿ ਤੂੰ
ਹਾਂ,
ਦੇ ਦੇ ਬਾਈ, ਦੇ ਦੇ
16 ਦੀਆਂ ਕਰ।
ਬਾਈ, ਇਹਦੇ ਨਹੀਂ ਪਾਉਣੀ ਅਸੀਂ ਆਏ
ਓਏ ਮੈਂ ਤਾਂ ਨਹੀਂ ਰੱਖ ਲੈ ਪਤੰਦਰਾ, ਇੰਨੇ
ਦੇ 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 ਦੇ,
ਹੁਣੇ ਆਏ ਅਸੀਂ।
ਬੰਦੇ ਕਹੀ ਜਾਂਦੇ ਆ।
ਉਹ ਦੇ ਦੇ, 200 ਨਾਲ ਕੋਈ ਫਰਕ ਨਹੀਂ ਪੈਂਦਾ।
16 ਲੈ ਲਈ, ਫੜ ਲੈ ਯਾਰ।
ਫੜਦਾ ਯਾਰ।
ਨਹੀਂ ਨਹੀਂ, 16 ਤੋਂ ਘੱਟ ਨਹੀਂ ਦੇਣੀ। ਤੂੰ 16 ਹੀ ਲੈ ਲਈ, ਫੜ ਲਾ।
ਲਿਖਾਈ ਕਰਾ ਦੇ ਜਾ, 16 ਦੀਆਂ ਹੋ
ਲਿਖਾਈ ਕਰਾ ਜਾ
16 ਦੀਆਂ ਹੋ ਗਈਆਂ, ਜਾ।
ਗਈਆਂ। ਹੋਰ ਲਿਖਾਈ ਕਰਾ ਦੇ
ਗੱਲ, ਗੱਲ ਸੁਣੋ, ਗੱਲ ਸੁਣੋ।
ਫਿਰ ਇੱਕ ਪਾਸਾ ਚੱਲਣਾ ਪਊਗਾ।
100 ਅਸੀਂ ਦੇਣੇ ਕਿ 300 ਤੂੰ ਦੇ ਦੇ?
ਬਸ ਗੱਲ ਮੁੱਕੀ।
100 ਘਟਾ ਲੈ, 100 ਹੀ ਘਟਾਇਆ ਤਾਂ 100 ਹੀ ਘਟਾਇਆ।
ਆਪਣੀ ਲਿਖਾਈ ਗੋਪੀ ਯਾਰ,
ਚਲੋ
ਓਏ ਆਪੋ ਆਪਣੀ ਹੋ ਗਈ।
ਯਾਰ ਲਿਖਾਈ ਆਪੋ ਆਪਣੀ ਹੈ।
ਹੋ ਗਈ ਯਾਰ, ਹੋ ਗਈ।
ਆਪੋ ਆਪਣੀ ਲਿਖਾਈ
ਫਿਰ ਸਫਾਈ ਤਾਂ ਕਰਾਏਗਾ।
16 ਦੀਆਂ
ਗਿਣੋ ਪੈਸੇ, ਗਿਣਾਓ।
200 ਕਾਹਦਾ ਲੱਗੂਗਾ?
ਕੇਵਲਾ ਸਾਈਡ ਤੇ ਰਹੀ।
ਸਿੱਧੇ ਕਰ ਬਾਈ।
100 100 ਹੀ ਪੈਂਦਾ ਹੁੰਦਾ ਤੇ 100 100 ਹੀ ਨਗਦਾ ਪੈਂਦਾ ਹੁੰਦਾ।
ਓਏ
ਚੱਲ ਲੈ ਲੈ, 16 ਹੀ ਲੈ ਲੈ, ਲੈ ਲੈ 16 ਹੀ ਲੈ ਲੈ, ਚੱਲ ਤੂੰ।
ਉਹ ਲਿਖਾਈ ਲੈ ਕੇ ਨਾ ਪੈਸੇ ਗੱਲ
ਉਹ ਨਕਾਤੀ ਵਿੜਕੂ ਹੁਣ, ਬੁੜਾ ਕਿਹੜਾ ਘੱਟ ਆ।
ਕਰਾ ਦੇਣਗੇ ਯਾਰ, ਕਰਾ ਦੇਣਗੇ।
5, 6, 7, 8, 9, 10, 11, 12, 13, 14। ਲਿਖਾਈ ਹੁਣ ਅਸੀਂ ਤਾਂ ਆਪ 200 ਦੇਵਾਂਗੇ, 200 ਆਪ ਦੇਣਗੇ।
ਨਹੀਂ ਨਹੀਂ, ਮੈਂ ਕੁਛ ਨਹੀਂ ਦੇਣਾ ਤੈਨੂੰ।
ਉਹ ਬਾਈ ਆਪਦੀ ਆਪਦੀ ਹੁੰਦੀ ਆ, ਐਡਾ ਚੀੜਾ ਨਾ ਹੋ
ਨਹੀਂ ਬਾਈ, ਮੈਂ ਪਹਿਲਾਂ ਕਹਿਦਾ, ਮੈਂ ਇੱਕ ਡੱਕਾ ਨਹੀਂ ਦੇਣਾ ਹੈਗਾ।
ਦੇਣੀ ਪਊ ਬਾਈ ਲਿਖਾਈ ਦਾ ਯਾਰ, ਐਵੇਂ ਨੇੜੀ ਕਰੀ ਦੀ।
ਉਹ ਬਾਈ 200 ਘਟਾਉਂਦੇ ਸੀ ਤਾਂ ਪਰਚੀ ਤੇਰੀ ਕਰਾਉਂਦੇ ਸੀਗੇ।
ਨਹੀਂ ਨਹੀਂ, ਮੈਂ ਬਾਈ ਕਿਹੜੀ ਗੱਲ ਹੋ ਗਈ, ਜਵਾਨ ਹੋ ਗਈ।
ਲਿਖਾਈ ਕਾਹਦੀ ਗੱਲ? ਰੁਕੇ ਰੁਕੇ।
ਕੋਈ ਲਿਖਾਈ ਲਿਖੂਈ ਨਹੀਂ ਦੇਣੀ।
ਬਾਈ ਯਾਰ।
ਓਏ ਪੈਸੇ ਉਹਨੇ ਮੰਗੇ ਤਾਂ ਇਹ ਘੱਟ।
ਉਹ ਮੰਗੇ ਨੂੰ ਗਿਣ ਕੇ ਪਾਏ ਇਹਦੇ ਚ ਆ, ਐਵੇਂ ਵੀ ਬਾਹਲਾ ਨਹੀਂ ਕਰੀਦਾ ਹੁੰਦਾਗਾ।
ਉਹ ਮੂੰਹੋਂ ਮੰਗੀ ਤਾਂ ਮੌਤ ਨਹੀਂ ਆਉਂਦੀ ਪਤੰਦਰਾ। ਤਿੰਨ ਵਾਰੀ ਬੱਕਰੀਆਂ ਦੇ ਪੈਸੇ ਲਾ ਕੇ ਤਿੰਨ ਵਾਰੀ ਅੱਗੇ।
ਆ ਵੀ ਬਾਈ ਕਹਿੰਦਾ ਸੀ ਕਿ ਤੁਸੀਂ ਤਾਂ ਬਿੜਕਾਂ ਲੈਂਦੇ ਹੋ, ਹੁਣ ਤੇ ਮਾਲ ਮੁੱਲ ਤਾਂ ਚੀਜ਼ ਵਿਕ ਜਾਂਦੀ ਹੈਗੀ।
ਲੈ ਬਈ ਹੁਣ ਤਾਂ ਵਿਖਾ ਦੇ। ਲਓ ਵੀ 16,000 ਦਾ ਹੋ ਗਿਆ ਆਹ ਸੌਦਾ।
ਲਓ ਦੇਖੋ।
ਪਾਸੇ ਕੱਢ ਲੋ ਨੂੰ।
ਬਾਈ ਮੈਂ ਲਈਆਂ, ਕੇਵਲ ਨੇ ਲਈਆਂ।
ਕੱਢ ਲਾ ਬਾਹਰ। ਕੇਵਲ ਨੇ ਲਈਆਂ ਬਾਈ?
ਹਾਂਜੀ ਹਾਂਜੀ, ਤੁਮ ਤੁਮ ਤੋਂ ਵਾਤਨ ਉਹ ਨਾ ਅਸੀਂ ਆਪੇ ਨਿਬੜਾਂਗੇ ਹੁਣ।
ਠੀਕ ਆ ਬਾਈ। ਬਾਈ ਸਾਈਡ ਤੇ।
ਤੜਕੇ ਦੀ ਬੱਕਰੀ ਚੋਈ ਵੀ ਐ ਕਿ ਨਿਕਲਦੀ।
ਇਹਨੇ ਨਾ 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 ਕਰ ਦੇਣੀ ਫਿਰ ਵੀ।
ਉਹ
ਜਾ ਜੀ
ਨਹੀਂ ਨਹੀਂ ਬਾਈ ਯਾਰ,
ਫੰਡਰ ਨਾਲ ਵੀ ਬੜੀ ਹੈਗੀ। ਕਿਹਦੀ ਆਪੋ ਆਪਣੀ ਹੋਊਗੀ।
ਤੇਰੀ ਯਾਰ ਮੈਂ ਦੇ ਦੂੰ 100 ਪਰ
ਉਹ ਚੱਲ ਹੋ ਗਈ ਯਾਰ, ਆਪੋ
ਮੈਂ ਨਹੀਂ ਨਾ ਮੈਂ
ਮੈਂ ਦੇ ਦੂੰ, ਹੋ ਗਈ ਯਾਰ, ਆਪੋ ਆਪਣੀ ਜਾ ਬਸ।
ਆਪਣੀ ਹੋ ਗਈ ਯਾਰ।
9.5 ਦੀ ਲਿਖਾਈ ਉਹ ਲਿਖਾ ਕਰਾਊਗਾ ਫਿਰ ਬਾਈ।
ਕੋਈ ਨਾ ਮੈਂ ਦੇ ਦੂੰ।
ਉਹ ਹੋ ਗਈ ਯਾਰ ਆਪੋ ਆਪਣੀ।
ਬਸ ਠੀਕ ਆ, ਜਾ ਕਰਾ ਲਿਖਾ ਯਾਰ,
ਖੁਸ਼ ਆ ਹੁਣ ਤਾਂ?
ਆਇਆ ਕੋਈ ਨਾ ਲਿਖਾਈ ਮੈਂ ਦੇ ਦੂੰਗਾ ਪੱਲਿਓ,
ਉਹ ਮਾੜਾ ਮੋਟਾ ਗਰੀਬ ਬੰਦਾ ਇਹਦੇ ਨਹੀਂ ਵੇਖ ਲਾ।
ਨਹੀਂ ਆਪਾਂ ਹੀ ਫਿਰ ਚੱਲ ਕੋਈ।
ਆ ਜਾ।
ਚੱਲ ਠੀਕ ਹੈ, ਜਾ। ਲਓ ਵੀ ਆਹ ਜੋੜੇ ਪੱਠਾਂ ਦਾ ਸੌਦਾ ਹੋਇਆ ਸੀਗਾ, ਕੁਛ ਚਿਰ ਪਹਿਲਾਂ ਸੌਦਾ ਹੋਇਆ ਸੀ ਇੱਥੇ ਹੀ।
ਆ ਨਹੀਂ, ਕੁਛ ਨਹੀਂ ਹੁੰਦਾ। ਉਹ ਇਹ ਹਿਸਾਬ ਨਾਲ ਪੈਸੇ ਬੋਲੂੰਗਾ,
ਇਹ ਆਹ ਪੱਠਾਂ ਦਾ ਸੌਦਾ ਹੋਇਆ ਦੋਸਤੋ bargari bakramandi ਤੇ ਥੋੜਾ ਚਿਰ ਪਹਿਲਾਂ, ਤੇ ਬਾਈ ਕੇਵਲ ਨੇ ਲਈਆਂ ਸੀ।
ਮੁੱਲ ਨਾ ਕਰੇਗਾ ਪੈਸੇ ਦੇ।
ਕੇਵਲਾ ਵੇਚਤੀਆਂ ਬਾਈ?
ਹਾਂਜੀ, ਵੇਚਤੀਆਂ ਬਾਈ।
ਕਿੰਨੇ ਦੀਆਂ ਵੇਚਤੀਆਂ ਬਾਈ?
ਇਹ 24.5 ਦੀਆਂ।
24.5 ਦੀਆਂ। ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ। ਪੈਸੇ ਆ ਗਏ ਬਾਈ?
ਹਾਂਜੀ, ਆ ਗਏ ਸਰ।
ਠੀਕ ਆ ਬਾਈ, ਸ਼ਾਬਾਸ਼, ਲੱਦ ਲਓ ਬਾਈ। ਲਓ ਬਾਈ, ਬਹੁਤ ਵਧੀਆ
ਪੈਸੇ ਆ ਗਏ, ਆ ਗਏ। संजू अब खड़ा है तो हमें क्या डर है भाई?
ਦੋਨੇ ਪੱਠ।
ਕੋਈ ਬਾਤ ਨਹੀਂ ਭਾਈ।
ਭਾਈ ਨਾਲ ਭੂਮਾ ਖੜਾ ਕੇ ਇਹਨੇ ਸਾਰੇ ਭਰਾ ਖੜੇ ਆ।
ਸੰਜੂ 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 ਨੂੰ ਦੇਤੀਆਂ?
ਨਹੀਂ, ਹੋਰ ਬਾਈ ਦਿੱਤੇ ਰੱਖਣ ਵਾਲੇ ਦਿੱਤੇ ਆਪਾਂ ਨਾਲ।
ਠੀਕ ਹੈ ਜੀ, ਠੀਕ ਹੈ, ਬਸ ਸਹੀ ਹੈ, ਲੈ ਜਾਓ ਬਈ।
24.5 ਦੀਆਂ।
ਲਿਆ ਫੜਾ ਹੋ ਨਾ, ਠੀਕ ਆ।
ਇਹਨੂੰ
ਆਪਸ ਮੈਂ ਕੀਤਾ।
ਹਾਂ
ਆਖੀ ਜਾਂਦਾ ਸਾਡੇ 12 ਦੇ ਨਿਬੜ ਲਿਖਾਈ ਕਰਾਓ।
ਪਊਗਾ ਉਹਨੂੰ ਕਰਦੇ ਪਊਗਾ ਉਹਦੇ ਕੰਨੀ।
ਆ ਉਹੀ ਆਖੀ ਨਾ ਬਸ, ਮੈਂ ਲਿਖਾਈ ਕਰਾ ਦੇ।
ਬਾ ਫਿਰ ਆਖਰ ਨਿਬੜੋ ਲਿਖਾਈ ਕਰਾਓ।
ਤੁਸੀਂ ਕਰਾਓਗੇ, ਤੁਸੀਂ ਆਸ ਮੈਂ ਨਿਬੜਾਉਣ ਕੀ ਕਰਦੇ ਆ?
ਕਿਵੇਂ ਹੋਇਆ ਗੁਰਪ੍ਰੀਤ ਬਾਈ?
ਉਹਨਾਂ ਨੇ ਸੌਦਾ ਕਰ ਲਿਆ 12.5 ਦਾ।
ਅੱਛਾ।
ਇਹ ਲਿਖਾਈ ਆ ਆਪੋ ਆਪਣੀ ਆ।
ਠੀਕ ਆ।
ਉਹ ਆਂਦਾ ਨਹੀਂ ਅੱਗੇ ਆਏ। ਮੈਂ ਕਿਹਾ ਸੌਦਾ ਤੁਸੀਂ ਕੀਤਾ, ਨਿਬੜੋ ਲਿਖਾਈ ਪਿੱਛੇ।
ਹਾਂ, ਲਿਖਾਈ ਪਿੱਛੇ ਨਿਬੜ।
ਸੌਦਾ ਯਾਰ ਸਾਡਾ ਹੋਈ ਜਾਂਦਾ ਯਾਰ ਪਹਿਲਾਂ ਯਾਰ ਸਾਰਿਆਂ ਤੋਂ।
100 ਪਿੱਛੇ।
ਇਹ ਭਰਾਵਾ ਇੱਥੇ ਕਈ ਵਾਰੀ ਹਾਂ ਗਲਤੀ ਕਰ ਜਾਂਦੇ ਆ।
ਗਲਤੀ ਗਲਤੀ ਹੋ ਜਾਂਦੀ ਹੈ ਕਈ ਵਾਰੀ। ਕੋਈ 100 ਨਾਲ ਕੋਈ ਫਰਕ ਨਹੀਂ ਪੈਂਦਾ।
ਹੋ ਜਾਂਦੀ ਹੈ ਉਹ ਵਿੱਚ
100 ਨਾਲ ਕੋਈ ਫਰਕ ਨਹੀਂ ਪੈਂਦਾ ਕੋਈ।
ਉਹੀ ਗੱਲ ਫੇਰ
100 ਦੀ
ਇੱਥੇ ਬਣੀ ਖੜੀ ਆ। ਆ ਵੇਖੋ, ਉੱਥੇ ਸਾਡੇ ਨਾਲ ਵੀ ਐਂ ਬਣੀ ਆ।
ਸਾਡੀ ਹੋ ਗਈ।
ਸੌਦਾ ਦੇਣਾ ਨਾ ਹੁੰਦਾ ਸੀਗਾ।
ਲਓ ਵੀ, ਕਿਹੜਾ ਸੌਦਾ ਹੋਇਆ ਬਈ ਆਪਣਾ ਖਾਨ ਸਾਹਿਬ? ਆ ਬੱਕਰੇ ਦਾ ਹੋਇਆ ਅੱਛਾ, ਸਹੀ ਹੋ ਗਿਆ ਜਮਾ, ਬਿਲਕੁਲ ਜਾਇਜ਼ ਰੇਟ ਹੋ ਗਿਆ।
ਆਪੋ ਆਪਣੀ। 12.5 ਦਾ ਹੋ ਗਿਆ ਜੀ।
12.5 ਦਾ ਖਾਨ ਨੇ ਲੈ ਲਿਆ ਬਾਈ। ਆਪਣੇ ਕੋਲੇ ਸੀ ਇਹ?
ਹਾਂ, ਬੋਲਦੇ ਤੂੰ ਕਹਦੇ ਹਾਂ।
ਕਿਹੜਾ ਪਿੰਡ ਵੀਰੇ? ਬਹਿਬਲ ਕਲਾ। ਠੀਕ ਆ ਬਾਈ, ਲੈ ਦਿਓ ਪੈਸੇ ਬਾਈ, ਗਿਣ ਦਿਓ। ਬੱਕਰਾ ਚੰਗਾ ਭਾਅ ਜਾ ਬਾਈ ਤੁਹਾਨੂੰ। ਕੱਦ ਕਾਠ ਵਾਲਾ, ਊਂ ਵੀ ਜਾਤ ਪਾਤ ਵਾਲਾ ਗਾਂ।
ਨਹੀਂ ਨਹੀਂ, ਅੱਜ ਮੈਂ ਕਲਿਆਣ ਦਿਲਾ 1000 ਲੈ ਲੈ ਤੂੰ, ਗੂਗਲ ਪੇ ਕਰਾ ਦੇਣਾ ਚਾਹੁੰਦਾ ਤੇਰਾ ਲਿਆ ਕਰਾ ਦਿੰਦਾ।
ਗੂਗਲ ਪੇ ਮੇਰੇ ਕੋਲ ਹੈ ਤੇ ਗੂਗਲ ਪੇ ਇੱਥੇ ਕਰ ਦੇ, ਇੱਥੇ ਕਰ ਦਿੰਦੇ ਕੋਈ।
ਚੱਲ ਗੂਗਲ ਪੇ ਕਰ ਦਿਓ ਖਾਨ ਸਾਹਿਬ।
ਹੈਗੇ ਉਹਨੇ ਦੇ ਦੇ ਦੂਜੇ ਕਰ।
ਗੁਰਦਾਸ
ਇੱਕ ਮਿੰਟ, ਇੱਕ
ਤੈਨੂੰ ਪਤਾ ਪੈਸੇ ਤਾਂ ਹੁੰਦੇ ਫਿਰ ਜੇਬ 'ਚ ਨਹੀਂ ਰੱਖੇ ਜਾਂਦੇ।
ਪੈਸੇ ਅਗਲਾ ਡਰਦਾ ਅੱਜ ਕੱਲ ਬਾਈ, ਰੱਖਦਾ ਨਹੀਂ, 100 ਜ਼ਮਾਨਾ ਮਾੜਾ ਹੈ।
ਸਹੀ ਗੱਲ ਹੈ।
ਅਗਲਾ ਗੂਗਲ ਪੇ 'ਚ ਰੱਖ ਲੈਂਦਾ।
ਹਾਂ, ਸਹੀ ਗੱਲ ਹੈ।
ਸੋ
13 ਮੰਗਿਆ ਪੱਠ ਬੱਕਰੇ ਦਾ।
ਆ ਜੋੜੇ ਦਾ 13 ਮੰਗਿਆ।
ਪੱਠ ਦਾ 5 ਲੱਗਿਆ।
ਅੱਡੋ ਅੱਡੀ ਲਾਉਂਦੇ ਨਾ।
ਕਿਹੜੇ ਪਿੰਡੋਂ ਲਿਆਂਦੇ ਬਾਈ ਜਾਨਵਰ?
ਕੱਲੀ ਪੱਠ
ਬਾਈ ਦਾ
ਲੈਣ ਵਾਲੀ ਗੱਲ ਦੱਸਾਂ।
ਲੈਣ ਜਾਣੀ
ਨਹੀਂ, 5000 ਦੀ। 6
ਸਹੀ ਹੈ ਬਾਈ ਯਾਰ, ਜਮਾ ਜਾਇ ਲਾਤੇ
5000 ਰੁਪਿਆ ਸਹੀ ਲਾਤਾ।
ਉਹਦੇ ਹੱਥ ਹੀ ਲਾਇਆ ਸੀ ਤਾਂ ਕੋਈ ਦੂਜੀ ਗੱਲ ਨਹੀਂ ਕੀਤੀ।
ਜਮਾ ਜਾਇ ਲਾਤੇ ਪੈਸੇ।
ਯਾਰ 5500 ਦੀ ਦੇ। ਨਹੀਂ, ਉਹ ਲਾ ਦਾ 500 ਨਾ ਲੈਣੀ ਆ ਤਾਂ।
ਸਹੀ ਲਾ ਦਾ ਰੇਟ ਇਹਨੇ।
ਕੀ ਬਾਪੂ, ਪਿੰਡ ਕਿਹੜਾ ਆਪਣਾ? ਠੱਠੀ ਭਾਈ। ਕੀ ਲੱਗਿਆ ਪੱਠ ਦਾ?
5.5 ਲਾਦਾ ਹੁਣ ਬਾਈ, ਮੰਨਦਾ ਨਹੀਂ ਗਾ।
ਦੇ ਦੇ ਬਾਪੂ ਬਹੁਤ।
ਚਲੋ ਠੀਕ ਆ ਫਿਰ। ਦੁੱਧ ਵਾਲੇ ਮੇਮਣੇ ਆ ਇਦੋਂ ਹੋਰ ਹੁਣ ਪੰਜ ਤਾਂ ਬਹੁਤ ਲਾਦਾ।
ਲਓ ਵੀ 5500 ਰੁਪਿਆ ਪੱਠ ਦਾ ਲਾਤਾ।
ਨਹੀਂ ਤੁਸੀਂ ਉਹ ਕਰ ਲਾ ਕਰ ਲਾ
ਨੇੜੇ ਆ ਜਾਣਾ।
ਹੂੰ।
ਜਾਂ ਤਾਂ ਹੋਰ ਲਾ ਦੇ ਜਾਂ ਨਹੀਂ ਫਿਰ ਬੰਦਾ ਹੋਰ ਕਹਿੰਦਾ ਨਹੀਂ, ਤੂੰ ਇਹਨਾਂ ਮਗਰੋਂ ਕਹਿੰਦੀ ਵੀ ਅਗਲਾ ਪਹਿਲਾਂ ਕਰ ਲਾ।
ਚੱਲ ਹੋਰ ਦੋ ਦੁਆਰੇ। ਨਹੀਂ ਨਹੀਂ, ਦੁਬਾਰੇ ਦੁਬਾਰੇ ਨਹੀਂ ਨਹੀਂ ਨਹੀਂ, ਲੈਂਦਾ ਤਾਂ ਲੈ ਲੈ।
ਬੰਦਾ ਕਹਿੰਦਾ ਜਿੰਨਾ ਮੈਂ ਲੈਣਾ, ਅਗਲੇ ਨੇ ਵੱਧ ਲਾਉਣੀ ਸੀ।
ਆਪਾਂ ਮੇੜੀ ਦਿੰਦੇ ਬਸ। ਹੋਰ ਫਿਰ ਬਾਹਲਾ
ਬਾਈ ਜਗਤਾਰ, ਕਿਹੜਾ ਪਿੰਡ ਆਪਣਾ? ਸਿਰਸੜੀ ਬਾਈ ਦਾ ਪਿੰਡ ਆ।
ਆ ਜਾ ਹੁਣ ਬੋਲੀ ਨਾ।
ਵੇਚਤੀ ਪੱਠ ਤੇਰੀ।
ਸਾਡੇ ਲਾਏ ਨਾ ਪਹਿਲਾਂ ਆ ਲੈ 200 ਘੱਟ 6 ਦੀ ਹੋ ਗਈ। ਹੁਣ ਨਾ ਬੋਲੀ ਬਸ ਯਾਰ, ਉਹਨੇ ਵੀ ਰੱਖਣੀ ਓਏ ਬਾਤ ਸੁਣ, ਇੰਨਾ ਨਾ ਧੱਕਾ ਨਾ ਕਰ ਆਪਾਂ ਇਕੱਠੇ ਹੀ।
ਉਹ ਸਹੀ ਆ।
ਧੱਕੇ ਨੂੰ ਕਹਿੰਦਾ ਮੈਂ ਤਾਂ
ਓ ਇਬਰਾਹਿਮ ਨਾ ਗਾਉਣਾ
ਉਹ ਯਾਰ ਪੂਰੇ 6 ਦੀ,
ਉਹ 8000 ਦੀ ਐਡੀ ਪੱਠ ਵਿਕੀ ਆ ਇੱਥੇ।
ਤੂੰ ਬੋਲੀ ਕਿਉਂ ਨਾ ਖੜਦਾ ਯਾਰ ਬਈ ਐਵੇਂ।
ਉਹ ਪੂਰੇ 6 ਦੀ ਹੋ ਗਈ ਯਾਰ। ਉਹ ਯਾਰ ਹੋ ਗਈ ਯਾਰ, ਜਦੋਂ ਖਿੱਚ ਲਈ ਯਾਰ, ਜਦੋਂ
ਉਹ ਤੂੰ ਖਿੱਚੀ ਕਿਉਂ ਨਾ ਖੜਦਾ ਯਾਰ? ਓਏ ਤਾਂ ਅਸੀਂ ਗੱਲ ਹੋ ਗਈ ਯਾਰ, ਬੋਲੀ ਜਾਂਦਾ ਵਿੱਚ ਉਹ ਖੜਦਾ ਤੂੰ ਐਵੇਂ ਬੋਲੀ ਜਾਂਦਾ।
ਹੋ ਗਈ 6 ਦੀ ਪੂਰੇ।
ਯਾਰ ਤੇ ਕੰਮ ਨਾ ਕਰ ਕੁੱਤਾ ਕਹਿੰਦਾ
ਉਹ ਖੜ ਜਾ ਇਹਨਾਂ ਨੇ ਲਾਇਆ
ਆ ਫੜ ਕੇ ਤੇ ਬਸ
ਛੱਡੀ ਨਾ,
ਪੂਰੀ ਗੱਲ ਸੁਣ ਲਾ।
ਉਹ ਫੜ ਜਾ।
ਮੈਂ ਲਾਇਆ 200 ਘੱਟ
ਉਹ ਕੰਜ ਦੇ ਵਿੱਚ ਵੜ ਗਿਆ।
ਮੈਂ ਲਾਇਆ ਇਹ ਨਹੀਂ ਖਿੱਚੀ ਜਾਂਦਾ ਹੱਥੋਂ ਮੇਰੇ ਪੱਟ
ਸੁਣ ਵੀ
ਇਹ ਬਾਈ ਨੂੰ ਮੈਂ ਦਵਾਉਣਾ ਸੀ।
ਉਹ 6 ਦੀ ਹੋ ਗਈ ਸਾਡੀ ਯਾਰ।
ਓਏ ਤੂੰ ਐਵੇਂ
ਤੂੰ ਛੱਡ
ਤੂੰ ਸੌਦਾ ਮੈਂ ਮੁੱਲ ਲਾਈ
ਓਏ ਅਜੇ ਕਦੀ ਵੀ ਨਹੀਂ ਆਈ ਭਰਾਵਾ। ਮੈਂ ਕਹੀ ਜਾਂਦਾ ਵੇਚਣੀ ਨਹੀਂ।
ਰਾਇ ਕਰਕੇ ਵੇਚਾਂਗੇ ਯਾਰ, ਲੜੋ ਨਾ।
ਆ ਬਾਈ ਇਹਨੂੰ ਪੁੱਛਾਂਦਾ ਯਾਰ ਮੈਨੂੰ।
ਮੈਂ
ਆ ਬਾਈ ਲਈ ਜਾਂਦਾ, ਆ ਬਾਈ ਲੈਂਦਾ।
ਮੈਂ ਲੈਣਾ, ਮੈਂ ਇਹਨੂੰ ਨਾ ਕਹਿਣਾ ਬਾਈ
ਮੈਂ ਪੈਸੇ ਲਾਈ ਇਹਨਾਂ
ਨਾ ਨਾ ਨਿਬੜਦੇ
ਤੂੰ ਖਿੱਚੀ ਨਾ ਪੜ ਤੂੰ।
ਆਹ ਕੰਮ ਕਰਨਾ ਮਾੜਾ ਯਾਰ ਇਹਨਾਂ ਦਾ।
ਮੈਂ ਪੁੱਛਿਆ ਨਹੀਂ, ਮੈਂ ਉਹਨੂੰ
ਪੁੱਛਿਆ ਹੈਗਾ, ਗੱਲ ਹੋ ਚੱਲੀ ਜਾਂਦੀ ਆ ਹਜੇ ਤਾਂ, ਹਲਾ ਚੱਲੀ ਜਾਂਦੀ, ਹਲੇ ਕਿਹੜਾ ਦੇਈ ਜਾਂਦਾ ਉਹ।
ਇਹ ਹਟ ਜਾਂਦੇ ਨੇ ਫਿਰ ਮੈਨੂੰ ਤਾਂ ਹੀ ਪੁੱਛਿਆ।
ਸੌਦਾ ਕਰਨਾ ਹੁਣ।
ਲੈ ਦੇ ਬਾਈ ਪੈਸੇ ਯਾਰ, 6000 ਰੁਪਏ ਬਾ ਦੇ ਹੁਣ ਨਾ ਬਸ ਬੋਲੀ ਅੱਗੇ ਸਾਡਾ ਰੌਲਾ।
ਉਹ ਨਹੀਂ ਵੀ ਸਾਢੇ ਛੇ ਦਾ ਦੇਣੀ ਅੜੀ ਨੂੰ ਕੀ ਆਪਣੀ ਕਿਹੜਾ ਮੁੱਲ।
ਓਏ ਅੱਗੇ ਰੌਲਾ ਕਹਿਣਾ ਤੂੰ ਇੰਨੀ ਅੜੀ ਕਿਉਂ ਕਰਦਾ ਨਾ ਹੁਣ ਉਹਨੇ ਕਹਿ
ਉਹ ਬਾਈ ਯਾਰ, ਉਹ ਸੇਕਾ ਨਾ ਮੰਨੋ ਇਸ ਚੀਜ਼ ਦਾ। 8000 ਦੀ ਐਡੀ ਪੱਠ ਵਿਕੀ ਆ ਇੱਥੇ।
ਉਹ ਵੇਖੋ ਜਾਂਦੀ ਭਾਵੇਂ 10,000 ਦੀ ਵਿਕੀ ਜਾਵੇ ਯਾਰ, ਇਹਦਾ ਕੀ ਹੈ?
ਤੂੰ ਦੇ ਪੈਸੇ ਕੋਈ ਨਹੀਂ ਉੱਤੋਂ ਹੀ
ਬੱਕਰੀ ਮਿਲ ਜਾਂਦੀ ਹੈ ਤਾਂ ਬੱਕਰੀ
ਲੈ ਫੜਾ।
ਬੱਕਰੀ ਮਿਲ ਜੂ 6000 ਦੀ ਤਾਂ।
ਸੌਦੇ ਦੀ ਝੜ ਕੱਢਤੀ ਖੜੇ ਖੜੇ ਨੇ।
ਓ ਯਾਰ ਉਹ ਫਿਰ 100 ਮਿਲ ਜੇ ਗੱਲ ਤਾਂ ਉਹ ਹੁਣ ਉੱਤੋਂ ਹੀ ਬੋਲਣ ਦੀ ਗੱਲ ਆ ਵੀ ਜਦੋਂ ਸੌਦਾ ਜ਼ਿਆਦਾ ਉਹਦਾ ਹੱਕ ਹੈ। ਮੈਂ ਪਹਿਲਾਂ ਪੁੱਛਿਆ ਮੈਂ ਵੀ ਤੁਸੀਂ ਲੈਣੀ ਲੈ ਲਓ।
ਤਾਂ ਵਾ ਠੀਕ ਆ ਬਸ ਯਾਰ।
ਕਿੰਨੇ ਆ? 500 ਮੇਰੇ ਕੋਲ ਆ।
ਜਿਹੜਾ ਖਰੀਦਣ ਵਾਲਾ ਉਹੀ ਆਖੀ ਜਾਂਦਾ।
3 4 5 6 ਆ ਲੈ। ਓ ਯਾਰ ਬਸ ਅੱਗੇ ਯਾਰ ਰੌਲਾ ਨਾ ਪਿਆ ਵੜਦਾ ਰੱਖਣੀ ਹੈਗੀ ਉਹਨੇ।
ਨਹੀਂ ਠੀਕ ਆ ਯਾਰ, ਹੁਣ ਇਹਨਾਂ ਦਾ ਕੀ ਹੋਣਾ,
ਰੱਖਣੇ ਕੋਈ ਗੱਲ ਨੀ, ਪੱਟ ਰੱਖਣ ਵਾਲੀ ਹੈਗੀ।
ਉਹ ਘਰੇ ਰੱਖਣ ਨੂੰ ਲੈਣੀ ਆ ਮੈਂ ਤਾਂ ਯਾਰ।
ਉਰੇ ਸਿੱਧੀ ਆ ਪੱਟ ਸਿੱਧੀ ਨੂੰ ਖੋਲ ਇਹਨੂੰ, ਖੋਲ ਦੇ ਬਸ।
ਜੋ ਜੀ ਪੱਟ ਤੈਨੂੰ ਫੜਾ ਦਿੰਦੇ।
ਖੋਲਣੀ ਦੇਖੀ ਹੈ।
ਉਹ ਇੰਨਾ ਸੇਕਾ ਨਹੀਂ ਮੰਨੀਦਾ ਹੁੰਦਾਗਾ, ਉਹ ਤਾਂ ਦਾਰੂ ਪੀ ਫਿਰਦਾ ਮੈਨੂੰ ਲੱਗਦਾ।
ਬਸ ਯਾਰ ਉਹ ਯਾਰ ਕੁਛ ਵੀ ਅੱਜ ਇੱਕ ਦਾ ਸੌਦਾ ਪਹਿਲਾਂ ਪੁੱਛਿਆ
ਉਹ ਯਾਰ ਸੌਦਾ ਸਿਰੇ ਨਹੀਂ ਚੜ੍ਹਦੇ, ਮੰਡੀ ਵਾਲੇ ਬੰਦੇ ਹੀ ਖਰਾਬ ਕਰੀ ਜਾਂਦੇ ਉਹਨਾਂ ਨੂੰ।
ਫਿਰ ਇਹਦਾ ਗਲਤ ਹੋਣਾ ਬਾਈ ਨੂੰ ਮੈਂ ਵੀ ਬੋਲਿਆ ਨਾ ਕੁੜੀ ਤੁਸੀਂ।
ਨਹੀਂ ਬਣੀ ਤਾਂ ਯਾਰ।
ਅਸੀਂ ਇੰਨੇ ਇੰਨੇ ਪਹੂ ਵੇਚੇ ਕਿ ਰੌਲਾ ਪੂਰਾ ਨਹੀਂ ਬਣ ਦਿੰਦੇ।
ਹੁਣ ਅਗਲਾ ਆਂਦਾ ਮੇਰਾ 6 ਲੱਗੀ ਜਾਂਦਾ, ਹੋ ਸਕਦਾ 5.75 ਦੀ ਹੋ ਜਾਂਦੀ।
ਉਹ ਫਿਰ ਖਰਾਬ ਆਈ ਤਾਂ ਹੁੰਦਾ ਰੌਲਾ ਸੌਦੇ ਹੁੰਦੇ ਆ, ਅਗਲੇ ਨੇ ਹੁਣੇ ਹੀ ਆ, ਪਰ ਕੋਈ ਵੀ ਬੰਦਾ ਹੋ ਜਾਂਦਾ ਲੱਗਦਾ ਮੇਰਾ ਜੀ।
ਆਹੀ ਤਾਂ ਰੌਲਾ ਹੈ।
ਹਾਂ, ਜਾਨਵਰ ਵੀ ਖਰਾਬ ਹੋ ਜਾਂਦਾ ਅਗਲੇ ਦਾ ਜੀ ਯਾਰ।
ਪਹਿਲਾਂ ਪੁੱਛਿਆ ਆਪਾਂ ਨੇ ਉਹਨਾਂ ਨੂੰ ਵੀ ਤੁਸੀਂ ਦੁਬਾਰਾ ਲਾਓਗੇ ਕਿ ਨਹੀਂ।
ਸੌਦਾ ਖੁੰਦੇ ਚੋਂ ਹੀ ਖਿੱਚੀ ਜਾਂਦਾ ਤੁਸੀਂ, ਆਣਾ ਪੈਣਾ ਬੰਦਾ ਯਾਰ।
ਆ ਲੈ ਹੱਥਾਂ ਵਾਲਾ ਤੂੰ, ਮੈਂ ਉਹਦਾ ਪਰਚੀ ਕਰਾ ਦੀ ਬਸ, ਫੜ ਲਾ ਹੁਣ ਨਾ ਬੋਲੀ ਬਸ।
ਚੱਲ ਚੱਲ ਠੀਕ ਹੈ, ਇਹ ਵੀ ਧੱਕਾ ਹੀ ਹੋ ਗਿਆ।
200 ਤੇਰੇ ਹੋਰ ਪੈ ਜੂਗਾ ਬਸ ਜਾ।
ਚਲੋ
ਚਲੋ ਉਹ ਵੀ ਵਿਚਾਰੇ ਨੇ ਹੁਣ ਬੜਾ ਕਿੱਥੇ
ਪਰਚੀ ਤੂੰ ਕਰਾਉਣੀ ਹੈ 6.5 ਦੀ?
ਉਹ ਕਰਾ ਦੇਣਗੇ, ਤੂੰ ਪੈਸੇ ਫੜ ਲੈ, ਪਰਚੀ ਕਰਾ ਦੂਗਾ ਉਹ।
6.5 ਕਿੰਨਾ?
ਓਏ ਉਹਨੇ ਪਰਚੀ ਕਰਾਉਣੀ ਆ।
100 ਰੁਪਿਆ ਤੂੰ ਛੋਟ ਕਰਦੀ ਯਾਰ ਕੱਲੀ ਬਸ ਯਾਰ, ਪਰਚੀ ਕਰਾ ਦੂਗਾ।
ਛੋੜ ਛਾੜ ਨਹੀਂ ਹੋਣੀ ਫਿਰ, ਰਹਿਣ ਦੇ।
ਯਾਰ ਰੱਖ ਲਾ ਯਾਰ, ਕੀ ਸੌੜਾ ਇੰਨੀ ਅੜੀ ਕਿਉਂ ਕਰੀ ਜਾਂਦਾ ਯਾਰ ਤੂੰ?
ਕੋਣੀ ਪਰਚੀ ਕਰਾ ਅੜੀ ਕਾਦੀ ਏ?
ਉਹ ਛੋੜ ਤਾਂ ਵਾਧੇ ਵਾਸਤੇ ਹੁੰਦੀ ਭਰਾ ਯਾਰ।
ਕਿੰਨੇ ਹਜ਼ਾਰ ਦੇ ਉਹਨੇ ਤੇਰੇ ਕੋਲੇ, ਉਹਨੇ ਘਰੇ ਰੱਖ
ਲੈ
ਓ ਬਾਈ 20 ਰੁਪਏ ਛੱਡ ਦੇ ਭਾਵੇਂ ਯਾਰ।
ਕੋਈ ਗੱਲ ਨੀ, ਛੋੜ
ਕੋਈ ਨਹੀਂ,
ਵਪਾਰ ਕਰ ਘਰੇ ਤੈਨੂੰ ਅੱਧੀ ਹੋ ਗਈ ਫਿਰ ਤੇਰੇ
ਕਿੰਨੇ ਦੀ ਲਈ ਪਤਾ ਵੀ ਲੱਗਾ।
ਛੇ ਦੀ ਆ।
ਛੋਟ ਵੀ ਨਹੀਂ ਕਰਦਾ 100 ਰੁਪਿਆ ਤੂੰ ਐਂ ਕਰੀ ਜਾਂਦਾ ਯਾਰ।
6000 ਦੀ।
ਮੈਂ ਇਹਦਾ
ਉਹ 6100 ਦੀ ਹੋ ਗਈ,
ਤੂੰ 500 ਛੱਡ ਦੇ, ਮੈਂ ਤਾਂ ਚੱਲ ਕੋਈ ਨਹੀਂ
ਚੱਲ ਲਿਖਾ ਦੇ ਯਾਰ, ਲਿਖਾ
ਉਹੀ ਹੋ ਗਿਆ 6100 ਦੀ ਹੋ
ਲਗਾ ਯਾਰ,
ਦੀ ਬਸ।
ਗਈ, ਉਹਨੂੰ ਪੰਜਾਬੀ ਚ ਸਮਝਾ।
ਕਰਾ ਯਾਰ, ਬਸ ਸਮਝ ਗਿਆ।